ਓਏ ਕੁਛ ਦੇਰ ਦੀ ਖਾਮੋਸ਼ੀ ਆ, ਵੇਖੀ ਚੱਲ ਫੇਰ ਸ਼ੋਰ ਆਊਗਾ। ਤੇਰਾ ਵਕਤ ਹੀ ਆਇਆ ਨਾ, ਸਾਡਾ ਦੌਰ ਆਊਗਾ।
ਦੇਖ ਕਿਵੇਂ ਦੰਦ ਕੱਢੀ ਜਾਂਦੀ ਹੈ ਖਿੜਖਿੜ, ਐ ਨੀ ਵੀ ਕੋਈ ਕੰਮ ਕਰ ਲਾਂ, ਖੜੀ ਉੱਥੇ ਉਹਦੇ ਨਾਲ ਗੱਲਾਂ ਮਾਰੀ ਜਾਂਦੀ ਹੈਗੀ।
ਉਹ ਫਿਰ ਕੀ ਹੋ ਗਿਆ, ਤੂੰ ਕਿਉਂ ਚਿੜਦੀ ਹੁੰਦੀ ਆ? ਫਿਰ ਕਿੱਡੀ ਗੱਲ ਹੈਗੀ।
ਗੱਲ ਚਿੜਨ ਦੀ ਨਹੀਂ ਹੈਗੀ, ਮੇਰੇ ਵਾਲੇ ਸੀਗਾ ਅ, ਘੁੰਡ ਕੱਢ ਕੇ ਰੱਖਦੇ ਸੀ, ਕੋਈ ਬੋਲਦਾ ਨਹੀਂ ਸੀ। ਇਹਨੂੰ ਐ ਨਹੀਂ ਵੀ ਆਪਦੇ ਵੱਡੇ ਤੋਂ ਸ਼ਰਮ ਕਰ ਲਾਂ।
ਉਹ ਪਹਿਲਾਂ ਜ਼ਮਾਨਾ ਕੋਈ ਹੋਰ ਹੁੰਦਾ ਸੀਗਾ, ਹੁਣ ਗੱਲਾਂ ਕੁਝ ਹੋਰ ਨੇ ਗੀਆਂ। ਹੁਣ ਜਵਾਕ ਆਪਦੀ ਮਰਜ਼ੀ ਕਰਦੇ ਨੇ ਗੀਆਂ। ਤੂੰ ਤਾਂ ਹੋਰ ਹੀ ਗੱਲਾਂ ਮਾਰੀ ਜਾਂਦੀ ਹੈਗੀ।
ਮਰਜ਼ੀ ਤਾਂ ਚਾਹੇ ਮਰਜ਼ੀ ਕਰਦੇ ਨੇ, ਕੁਝ ਸੋਚਣਾ ਤਾਂ ਚਾਹੀਦਾ ਹੈ ਵੀ ਬਾਹਰੇ ਬੈਠੇ ਨੇ, ਮਾੜਾ ਜਿਹਾ ਮੈਂ ਸੋਚ ਲਾਂ ਕੁਛ।
ਤੈਥੋਂ ਨਾ ਟਿਕ ਕੇ ਰੋਟੀ ਨਹੀਂ ਖਾਧੀ ਜਾਂਦੀ। ਚੰਗੀ ਤੈਨੂੰ ਰੋਟੀ ਮਿਲਦੀ ਹੈ, ਚੰਗੇ ਕੱਪੜੇ ਧੋਤੇ ਮਿਲਦੇ ਨੇ, ਫਿਰ ਦੱਸ ਕੀ ਹੋ ਗਿਆ?
ਬਸ ਤੈਨੂੰ ਤਾਂ ਇਹਨਾਂ ਦਾ ਪੱਖ ਲੈਣਾ ਆਉਂਦਾ ਵੀ ਇਹਨਾਂ ਨੂੰ ਨਾ ਕੋਈ ਮਾੜਾ ਕਹਿ ਦੇ।
ਉਹ ਕਲੇਸ਼ ਬੁਰਾ ਲੱਗਦਾ, ਹਰ ਵਾਸਤੇ ਬੜਬੜ ਕਰੀ ਜਾਂਦੀ ਹੈਗੀ।
ਚੱਲ ਠੀਕ ਹੈ, ਤੈਨੂੰ ਤਾਂ ਸਾਰਾ ਦਿਨ ਇਹੀ ਦੀਂਦੇ ਨੇਗੇ, ਇਹਨਾਂ ਨੂੰ ਕੁਛ ਮਾੜਾ ਕਹਦੇ ਤਾਂ ਵੀ ਇਹ ਚੰਗਾ ਤਾਂ ਕਹਿਣਾ ਹੀ ਕਹਿਣਾ ਕੀ ਹੈਗਾ।
ਤੂੰ ਤਾਂ ਬਸ ਬੋਲਣ ਤੇ ਹੀ ਰਿਹਾ ਕਰ, ਦੋ ਮਿੰਟ ਘਰੇ ਆਈਦਾ ਬਸ ਹਰ ਵਕਤ ਲੜਾਈ ਤੇ ਧਿਆਨ ਰਹਿੰਦਾ ਗਾ।
ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਬਾਹਲੀਆਂ ਹੁਸ਼ਿਆਰ ਨੇਗੀਆਂ, ਉਹਦੀ ਬੱਸ 'ਚ ਕਰ ਲੈਂਦੀਆਂ ਨੇ, ਪਰ ਮੈਂ ਨਹੀਂ ਹੁਣ ਇਹਦੀ ਮਨਮਾਨੀ ਚੱਲਣ ਦਿੰਦੀ ਹੈਗੀ। ਕਿਹਦਾ ਫੋਨ ਆ ਗਿਆ? ਲੈ ਹਰਪ੍ਰੀਤ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ? ਮੈਂ ਵੀ ਵਧੀਆ, ਕੁਛ ਨਹੀਂ ਕੰਮ ਕਰੀ ਜਾਂਦੀ ਸੀ। ਅੱਛਾ, ਕਦੋਂ? ਕੱਲ੍ਹ ਨੂੰ? ਚੱਲ ਇਹ ਤਾਂ ਬਾਹਲੀ ਵਧੀਆ ਗੱਲ ਐ, ਤੂੰ ਇੰਨਾ ਟਾਈਮ ਹੋ ਗਿਆ ਆਈ ਵੀ ਨਹੀਂ ਹੈਗੀ। ਚੱਲ ਠੀਕ ਹੈ, ਚੱਲ ਠੀਕ ਹੈ, ਤੁਸੀਂ ਆ ਜਿਓ। ਠੀਕ ਹੈ। ਲੈ ਇਹ ਤਾਂ ਬਾਹਲੀ ਵਧੀਆ ਗੱਲ ਹੈ, ਕਿੰਨੇ ਟਾਈਮ ਬਾਅਦ ਆਊਗੀ।
ਬੇਬੇ, ਕੀ ਹੋ ਗਿਆ?
ਕੁਛ ਨਹੀਂ, ਹਰਪ੍ਰੀਤ ਦਾ ਫੋਨ ਸੀ, ਕਹਿੰਦੀ ਮੈਂ ਆਉਂਗੀ ਕੱਲ੍ਹ ਨੂੰ।
ਅੱਛਾ, ਚਲੋ ਵਧੀਆ ਗੱਲ ਹੈ।
ਹਾਂ ਹਾਂ,
ਫਿਰ ਬੇਬੇ, ਮੈਨੂੰ ਇਹ ਦੱਸ ਕੀ ਬਣਾਉਣਾ ਆਪਾਂ ਫਿਰ ਕੱਲ ਨੂੰ?
ਐਂ ਕਰ, ਉਹਦੇ ਮਨਪਸੰਦ ਦੀ ਚੀਜ਼ ਬਣਾ ਲੈ ਜਿਹੜੀ ਉਹ ਉਹਨੂੰ ਵਧੀਆ ਲੱਗਦੀ ਹੈਗੀ। ਤੈਨੂੰ ਪਤਾ ਤਾਂ ਹੈਗਾ ਹੁਣ, ਤੈਨੂੰ ਕਿਹੜਾ ਪਤਾ ਨਹੀਂ।
ਚਲ ਠੀਕ ਹੈ ਬੇਬੇ, ਮੈਂ ਹੁਣੀ ਤਿਆਰੀ ਕਰਦੀ ਹਾਂ।
ਹਾਂ ਕਰ ਲੈ। ਲੈ ਆ ਗਏ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਬੇਬੇ, ਤਕੜੀ ਰਹਿਣੀ ਹੈ ਬੇਬੇ?
ਹਾਂ ਪੁੱਤ, ਮੈਂ ਠੀਕ ਰਹਿਣੀ ਆ। ਜਸ ਪੁੱਤ, ਤੇਰਾ ਕੰਮ ਕਿਵੇਂ ਚੱਲਦਾ ਹੈਗਾ?
ਵਧੀਆ ਚੱਲਦਾ ਮੰਮੀ।
ਚੱਲ ਵਧੀਆ ਹੀ ਚਾਹੀਦਾ।
ਹੋਰ ਬਾਪੂ ਨਹੀਂ ਦਿਖਦਾ ਬੇਬੇ?
ਜੀ ਸਤਿ ਸ਼੍ਰੀ ਅਕਾਲ ਭਾ, ਸਤਿ ਸ਼੍ਰੀ ਅਕਾਲ।
ਬਾਪੂ ਇੱਧਰ ਹੀ ਸੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਬਾਪੂ ਜੀ?
ਵਧੀਆ, ਤੁਸੀਂ ਦੱਸੋ?
ਹਾਂ, ਮੈਂ ਵੀ ਵਧੀਆ।
ਬੈਠੋ ਬੈਠੋ।
ਹਾਂ।
ਮੈਂ ਚਾਹ ਬਣਾ ਕੇ ਲੈ ਕੇ ਆਈ, ਫਿਰ ਬਹਿੰਦੇ ਹਾਂ, ਗੱਲਾਂ ਕਰਦੇ ਆ।
ਚੱਲ ਠੀਕ ਹੈ ਭਾਬੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹੋਰ ਠੀਕ ਹੈ ਪੁੱਤ?
ਹਾਂਜੀ ਹਾਂਜੀ ਵਧੀਆ।
ਹੋਰ ਨਾ ਕੋਈ ਨੀ, ਮੈਂ ਸੰਨੀ ਕਰਦਾ ਸੀ, ਬੈਠੋ, ਮੈਂ ਆਉਣਾ, ਠੀਕ ਹੈ।
ਬਹਿ ਜਾਓ ਬਾਪੂ ਜੀ ਤੁਸੀਂ। ਠੀਕ ਹੈ ਬਾਪੂ।
ਹਾਂ।
ਬੇਬੇ, ਬੇਅੰਤ ਕਿੱਥੇ ਆ?
ਪੁੱਤ ਇੱਧਰ ਬਾਹਰ ਹੀ ਗਿਆ ਹੋਇਆ ਸੀ, ਤੈਨੂੰ ਪਤਾ ਫਿਰ ਕੰਮ ਕਰ।
ਹੂੰ, ਇਹ ਤਾਂ ਹੈਗਾ।
ਹਾਂ, ਲੈ ਆ ਗਿਆ।
ਹੋਰ ਜੀ ਭਾਜੀ, ਕਿਵੇਂ ਹੋ?
ਲੈ ਤੁਸੀਂ ਬੈਠੋ, ਮੈਂ ਕੁਰਸੀ ਕਰਸੀ ਲੈ ਕੇ ਆਉਣੀ ਆ।
ਸਤਿ ਸ਼੍ਰੀ ਅਕਾਲ ਵੀਰੇ।
ਬੜੇ ਟਾਈਮ ਬਾਅਦ ਗੇੜਾ ਮਾਰਿਆ ਹੈਗਾ।
ਬਸ ਤੈਨੂੰ ਪਤਾ ਹੀ ਆ, ਕੰਮ ਕਾਰ ਹੁੰਦੇ ਨੇ।
ਅੱਛਾ, ਹੋਰ ਖੇਤ ਫਸਲਵਾੜੀ ਤਾਂ ਠੀਕ ਹੈਗੀ?
ਸਭ ਵਧੀਆ, ਤੂੰ ਦੱਸ।
ਵਧੀਆ ਵਧੀਆ। ਹੋਰ ਭੈਣੇ, ਠੀਕ ਠਾਕ ਰਹਿੰਦੇ ਹੋ?
ਹਾਂ ਵੀਰੇ, ਮੈਂ ਵਧੀਆ, ਹੋਰ ਤੁਸੀਂ ਦੱਸੋ?
ਹਾਂ, ਵਧੀਆ ਭੈਣੇ ਜਮਾਂ।
ਲੈ ਪੁੱਤ, ਇੱਥੇ ਬਹਿ ਜਾ।
ਲੈ ਮਾਤਾ, ਤੂੰ ਇੱਧਰ ਬਹਿ ਜਾ।
ਅੱਜ ਇੱਧਰ ਕਿਵੇਂ ਗਿਆ ਸੀਗਾ? ਕਿੱਧਰੋਂ ਆਇਆ?
ਉਹ ਬਸ ਉਹ ਤਾਂ ਪੈਸੇ ਜੇ ਲੈਣੇ ਦੀ ਯਾਰ ਕਿਸੇ ਤੋਂ,
ਅੱਛਾ,
ਉਹ ਫੜਨ ਗਿਆ ਸੀਗਾ ਪਰ ਦਿੱਤੇ ਨਹੀਂ ਹੈਗੇ।
ਆਈ ਹੁੰਦਾ।
ਸਿਮਰ ਚਾਹ ਬਣਾਉਣ ਗਈ ਸੀ, ਉਹਨੇ ਬਾਹਲੇ ਟਾਈਮ ਲਾਤਾ।
ਚੱਲ ਮੈਂ ਤਾਂ ਤੈਨੂੰ ਇਹ ਕਹਿੰਦਾ, ਆਪਾਂ ਖੇਤ ਹੀ ਚੱਲਦੇ ਹਾਂ, ਨਾਲ ਤੈਨੂੰ ਫਸਲਵਾੜੀ ਦਿਖਾਉਣਾ ਉੱਥੇ।
ਚਲ ਆਹੋ, ਐਂ ਕਰ ਲਾਂਗੇ।
ਪੁੱਤ ਚਾਹ ਤਾਂ ਪੀ ਜਾਂਦੇ।
ਚਾਹ ਕੀ ਪੀਨੇ ਮਾਤਾ, ਕੋਈ ਨਾ।
ਚੱਲ ਫਿਰ ਠੀਕ ਹੈ। ਹੋਰ ਸੁਣਾ ਪੁੱਤ, ਤੇਰੀ ਸੱਸ ਸਹੁਰਾ ਵਧੀਆ ਰਹਿੰਦੇ ਨੇਗੇ?
ਹਾਂ ਬੇਬੇ, ਸਾਰੇ ਵਧੀਆ ਨੇ, ਪਰ ਮੇਰੀ ਸੱਸ ਦਾ ਸੁਭਾਅ ਥੋੜਾ ਜਿਹਾ ਕੌੜਾ, ਪਰ ਤੇਰੇ ਜਮਾਈ ਬੜੇ ਚੰਗੇ ਆ, ਸਾਰਾ ਦਿਨ ਮੇਰੀ ਹ- ਘਰ ਦੇ ਕੰਮ 'ਚ ਹੈਲਪ ਕਰਦੇ ਆ।
ਚੱਲ ਸੱਸਾਂ ਦਾ ਤਾਂ ਕੁਛ ਨਹੀਂ ਹੁੰਦਾ ਹੈਗਾ, ਜਮਾਈ ਵਧੀਆ ਉਹੀ ਠੀਕ ਹੈ।
ਤੇ ਹੋਰ ਬੇਬੇ, ਜੂਠੇ ਬਰਤਨ ਵੀ ਚੱਕ ਦਿੰਦੇ ਆ ਇਹ ਤਾਂ, ਨਾਲੇ ਝਾੜੂ ਪੋਚਾ ਵੀ ਲਾ ਦਿੰਦੇ ਆ ਜਦੋਂ ਮੈਂ ਬਿਮਾਰ ਪੈ ਜਾਂਦੀ ਆ।
ਚੱਲ ਸ਼ੁਕਰ ਹੈ ਤੂੰ ਤਾਂ ਸੁਖੀ ਐ।
ਤੇ ਹੋਰ ਬੇਬੇ, ਕੱਲੇ ਘਰ ਦੇ ਕੰਮ ਨਹੀਂ, ਮੇਰੀ ਛੋਟੀ ਤੋਂ ਛੋਟੀ ਜ਼ਰੂਰਤ ਦਾ ਧਿਆਨ ਰੱਖਦੇ ਨੇ, ਤੇ ਜਦੋਂ ਮੈਂ ਬੋਰ ਹੋ ਜਾਂਦੀ ਆ ਨਾ, ਤੇ ਮੈਨੂੰ ਮੂਵੀ ਵੀ ਦਿਖਾਉਣ ਚਲੇ ਜਾਂਦੇ ਨੇ, ਤੇ ਹਰ ਐਤਵਾਰ ਮੈਨੂੰ ਸ਼ਾਪਿੰਗ ਕਰਵਾ ਕੇ ਲੈ ਕੇ ਆਉਂਦੇ ਨੇ, ਤੇ ਇਹ ਨਵਾਂ ਸੂਟ ਵੀ ਉਹਨਾਂ ਨੇ ਲੈ ਕੇ ਦਿੱਤਾ।
ਲੈ ਪੁੱਤ, ਫੇਰ ਤਾਂ ਬਾਹਲੀ ਵਧੀਆ, ਤੇਰੇ ਤਾਂ ਭਾਗ ਖੁੱਲ ਗਏ, ਇਹੋ ਜਿਹੇ ਤਾਂ ਕਰਮ ਵਾਲੇ ਨੂੰ ਮਿਲਦੇ ਐ।
ਤੇ ਹੋਰ ਬੇਬੇ।
ਇੱਕ ਗੱਲ ਦਾ ਧਿਆਨ ਰੱਖੀ, ਇਹੋ ਜਿਹੇ ਗੱਲਾਂ ਸੱਸਾਂ ਨੂੰ ਨਹੀਂ ਦੱਸੀਦੀਆਂ ਹੁੰਦੀਆਂ, ਸੱਸਾਂ ਤੋਂ ਕਿੱਥੇ ਬਰਦਾਸ਼ਤ ਹੁੰਦੀਆਂ ਨੇ।
ਹੂੰ, ਤੇ ਹਾਂ ਬੇਬੇ, ਮੇਰੀ ਤਾਂ ਸੱਸ ਹੈ ਵੀ ਅੜਬ ਸੁਭਾਅ ਦੀ।
ਹਾਂ, ਸਿਮਰ ਵੀ ਨਹੀਂ ਚਾਹ ਲੈ ਕੇ ਇੰਨਾ ਟਾਈਮ ਲਾਤਾ ਉਹਨੇ।
ਹਾਂ ਬੇਬੇ, ਬਸ ਆਉਂਦੀ ਹੋਣੀ ਚਾਹ ਲੈ ਕੇ।
ਚੱਲ ਕੋਈ ਨਾ।
ਹਾਂ, ਹੋਰ ਠੀਕ ਰਹਿੰਦੇ ਬੇਬੇ?
ਹਾਂ,
ਵਧੀਆ ਚਾਹੀਦੀ ਆ।
ਆਲੂ ਚਾਹ ਪੀ ਲਓ। ਉਹ ਕਿੱਥੇ ਗਏ?
ਉਹ ਖੇਤ ਵਾਗੇ, ਕਹਿੰਦੇ ਅਸੀਂ ਖੇਤ ਗੇੜਾ ਮਾਰਿਆ ਈਏ।
ਅੱਛਾ, ਚਲ ਆ ਕੇ ਚਾਹ ਪੀ ਲੈਣਗੇ ਉਹ।
ਹਾਂ ਹਾਂ, ਮੈਂ ਵੀ ਉਹਨਾਂ ਨੂੰ ਕਿਹਾ ਸੀ ਛੇਤੀ ਆ ਜਿਓ ਫਿਰ।
ਤੁਸੀਂ ਵੀ ਲੈ ਆਉਂਦੇ ਭਾਬੀ ਜੀ ਚਾਹ।
ਨਹੀਂ, ਮੈਂ ਚਾਹ ਪੀਂਦੀ ਨਹੀਂ। ਹੋਰ ਸੁਣਾਓ ਦੀਦੀ, ਕਿਵੇਂ ਆ ਸਭ ਕੁਝ?
ਲੈ ਆ ਵੀ ਆ ਗਏ। ਐਂ ਕਰ ਸਿਮਰ, ਹੁਣ ਇਹਨਾਂ ਨੂੰ ਚਾਹ ਲਿਆ ਦੇ ਤੂੰ।
ਹੁਣੇ ਲੈ ਕੇ ਆਈ।
ਆ ਗਏ ਜੀ ਤੁਸੀਂ?
ਹਾਂ, ਮਾਰਿਆ ਪੁੱਤ ਖੇਤ ਗੇੜਾ?
ਹਾਂ, ਮੈਂ ਮਾਰੇ।
ਚੱਲ ਵਧੀਆ ਹੋ ਗਿਆ।
ਹੂੰ।
ਚਾਹ ਪਾਣੀ ਪਿਆਤਾ ਭੈਣ ਹੋਰਾਂ ਨੂੰ?
ਹਾਂ, ਇਹਨੂੰ ਪਿਆ ਤਾਂ, ਅਸੀਂ ਤਾਂ ਤੁਹਾਨੂੰ ਡਿੱਕੀ ਜਾਂਦੇ ਸੀ ਵੀ ਚਾਹ ਮ, ਬਣਾਈ ਪਈ ਹੈਗੀ, ਪੀ ਲੈਣਗੇ।
ਉਹ ਬਸ ਉੱਥੇ ਟਾਈਮ ਲੱਗ ਗਿਆ ਮਾਤਾ, ਉੱਥੇ ਤਾਏ ਹੋਰੀ ਆ ਗਏ, ਉੱਥੇ ਗੱਲਾਂ ਗੁੱਲਾਂ ਜਿਹੀਆਂ ਲੱਗ ਗਏ ਮਾਰਨ।
ਚੱਲ ਹੁਣ ਸਿਮਰ ਲਿਆਉਂਦੀ ਆ, ਪੀ ਲਿਓ ਤੁਸੀਂ ਚਾਹ।
ਕੋਈ ਨਾ।
ਹਾਂ
ਹੋਰ ਕਰ ਲਈਆਂ ਗੱਲਾਂ ਬਾਤਾਂ?
ਹਾਂ, ਕਰ ਲਿਆ।
ਚੱਲ ਵਧੀਆ।
ਹਾਂ,
ਨਾਲੇ ਟਾਈਮ ਨਾਲ ਮਾਰ ਜਿਆ ਕਰੋ ਬਾਈ ਤੁਸੀਂ ਵੀ ਗੇੜਾ, ਬਹੁਤ ਟਾਈਮ ਬਾਅਦ ਆਉਣੇ।
ਮੈਂ ਤਾਂ ਆਪ ਇਹਨੂੰ ਕਹਿ ਕੇ ਹਟੀ ਆਂ।
ਹਾਂ ਹਾਂ, ਕੋਈ ਨਾ, ਡਿਊਟੀ ਦਾ ਕੰਮ ਹੁੰਦਾ ਤਾਂ ਕਰਕੇ ਛੁੱਟੀ ਨਹੀਂ ਮਿਲਦੀ ਹੈਗੀ।
ਐਤਵਾਰ ਦੀ ਤਾਂ ਹੁੰਦੀ ਹੋਊ।
ਆ ਲਓ ਭਾਜੀ ਚਾਹ, ਆ ਲਓ।
ਐਤਵਾਰ ਨੂੰ ਹੀ ਬੁਲਾ ਲੈਂਦੇ ਨੇ।
ਐਤਵਾਰ ਨੂੰ ਫਿਰ ਹੋਰ ਕੰਮ ਹੋ ਜਾਂਦਾ ਨਾ ਕਈ ਵਾਰੀ।
ਅੱਛਾ ਅੱਛਾ।
ਹੋਰ ਐਤਵਾਰ ਦਾ ਦਿਨ ਹੁੰਦਾ ਹੈਗਾ ਕੰਮ ਕਰਨ ਦਾ, ਕਦੇ ਕੋਈ ਕੰਮ ਆ ਗਿਆ, ਕਦੇ ਕੋਈ ਕੰਮ ਆ ਗਿਆ।
ਚੱਲ ਜਿੱਦੇ ਵਿਹਲੇ ਹੁੰਨੇ ਉਹਦੇ ਮਾਰ ਜਿਆ ਕਰੋ, ਵਿੱਚ ਦੀ ਟਾਈਮ ਕੱਢ ਲਿਆ ਕਰੋ।
ਹੂੰ, ਇਹ ਤਾਂ ਗੱਲ ਹੈਗੀ ਆ। ਤੁਸੀਂ ਵੀ ਆ ਜਾਇਆ ਕਰੋ, ਸਾਨੂੰ ਕਹੀ ਜਾਂਦੇ ਹੋ। ਤੁਸੀਂ ਵੀ ਆ ਜਾਇਆ ਕਰੋ।
ਮੈਂ ਤਾਂ ਆਪ ਇਹਨਾਂ ਨੂੰ ਕਹਿੰਦੀ ਸੀ ਵੀ ਆਪਾਂ ਜਾ ਆਈਏ।
ਹੋਰ ਤੁਸੀਂ ਆਇਓ ਹੁਣ, ਅਸੀਂ ਫੇਰ ਆਵਾਂਗੇ ਜਦੋਂ ਤੁਸੀਂ ਆਓਗੇ।
ਤੈਨੂੰ ਪਤਾ ਤਾਂ ਹੈਗਾ ਫਿਰ ਬੇਅੰਤ ਕੱਲਾ ਘਰੇ ਕੰਮ ਕਰਨ ਵਾਲਾ, ਫਿਰ ਇਹਨਾਂ ਨੂੰ ਔਖਾ ਹੋ ਜਾਂਦਾ, ਫਿਰ ਮੈਂ ਘਰੇ ਇਕੱਲੀ ਰਹਿ ਜਾਂਦੀ ਆ।
ਲੈ ਟਾਈਮ ਵੀ ਬਹੁਤ ਹੋ ਗਿਆ, ਚੱਲੀਏ ਫਿਰ ਆਪਾਂ।
ਚਲੋ ਚੱਲਦੇ ਹਾਂ।
ਲੈ ਪੁੱਤ, ਹੁਣ ਤਾਂ ਤੁਸੀਂ ਆਏ ਸੀਗੇ।
ਮਾ ਟਾਈਮ ਬਹੁਤ ਹੋ ਗਿਆ, ਫਿਰ ਡਿਊਟੀ ਦਾ ਕੰਮ ਆ, ਤੜਕੇ ਛੁੱਟੀ ਨਹੀਂ ਹੈਗੀ।
ਕਿਉਂ ਤੁਸੀਂ ਰਹਿੰਦੇ ਨਹੀਂ ਹੈਗੇ? ਮੈਨੂੰ ਤਾਂ ਐਸੀ ਦੋ ਚਾਰ ਦਿਨ ਲਾ ਕੇ ਜਾਓਗੇ।
ਕੋਈ ਨਾ, ਜਦੋਂ ਇਕੱਠੀਆਂ ਛੁੱਟੀਆਂ ਹੋਈਆਂ ਨਾ, ਫੇਰ ਲਾ ਕੇ ਜਾਵਾਂਗੇ ਦੋ ਤਿੰਨ ਦਿਨ।
ਲੈ।
ਉਹ ਚੱਲ ਹੱਥ ਨੇ ਜੇ ਵਗ ਜਿਓ ਫਿਰ ਪੰਜ ਕੁ ਵਜੇ।
ਉਹ ਕੋਈ ਨਾ,
ਚੱਲ ਕੋਈ ਨਹੀਂ ਵੀਰੇ, ਫਿਰ ਕਿਤੇ ਆਵਾਂਗੇ।
ਹਨੇਰਾ ਹੋ ਜਾਂਦਾ ਹੈਗਾ।
ਕੀ ਆਏ ਕੀ ਗਏ।
ਚਲੋ ਭਾਈ ਮਰਜ਼ੀ ਆ ਤੁਹਾਡੀ।
ਚੱਲ ਕੋਈ ਨਹੀਂ ਮਾਂ, ਫਿਰ ਕਿਤੇ ਗੇੜਾ ਮਾਰਾਂਗੇ।
ਚੱਲ ਚੰਗਾ ਮਾਂ, ਚੱਲਦੇ ਹਾਂ ਫਿਰ ਅਸੀਂ।
ਚੱਲ ਚੰਗਾ।
ਚੱਲ ਚੰਗਾ ਮਾਂ, ਧਿਆਨ ਰੱਖਿਓ ਆਪਦਾ। ਚੱਲ ਚੰਗਾ ਭਾਬੀ। ਠੀਕ ਹੈ, ਧਿਆਨ ਰੱਖਿਓ। ਚੱਲ ਚੰਗਾ ਵੀਰੇ।
ਆ ਤੋਰੀ ਸਿਮਰ।
ਇੱਕ ਮਿੰਟ ਮੇਰੀ ਗੱਲ ਸੁਣਿਓ, ਆਫਿਸ ਚੱਲੇ ਹੋ ਨਾ, ਜੇ ਫ੍ਰੀ ਹੋ ਤਾਂ ਮੈਨੂੰ ਕੱਪੜੇ ਕੱਢ ਜਾਂਦੇ ਧੋਣ ਵਾਲੇ।
ਹਾਂ ਹਾਂ, ਕੱਢ ਦਿੰਦਾ ਮੈਂ, ਕੋਈ ਚੱਕਰ ਨਹੀਂ।
ਹਾਂਜੀ, ਮੈਂ ਅੱਜ ਵਾਸ਼ ਕਰ ਲਏ ਸੀਗੇ ਨਾ, ਮੈਂ ਫਿਰ ਧੋ ਦੂੰਗੀ।
ਹਾਂ, ਮੈਂ ਫੜਾ ਦਿੰਦਾ ਤੈਨੂੰ, ਸਾਰੇ ਫੜਾ ਦਿੰਦਾ ਕੱਢ ਕੇ।
ਠੀਕ ਹੈ, ਕੱਢ ਕੇ ਰੱਖ ਜੋ।
ਦੇਖ ਲੈ, ਝੂਠੇ ਭਾਂਡੇ ਵੀ ਹੁਣ ਆਪ ਧਰਨ ਗਿਆ ਹੈਗਾ। ਜਦੋਂ ਬੱਸ ਚੱਲੇ ਉਹ ਤਾਂ ਮੰਜਵਾ ਵੀ ਲਵੇ। ਗੁਲਾਮ ਬਣਾ ਰੱਖਿਆ। ਕਹਿੰਦੀ ਜਾਂਦਾ ਜਾਂਦਾ ਕੱਪੜੇ ਕੱਢ ਜੀ। ਮੈਂ ਤਾਂ ਕਦੇ ਮੁੰਡੇ ਨੂੰ ਨਾ ਭਾਂਡੇ ਚੱਕਣ ਦਿੱਤੇ ਸੀ, ਨਾ ਕੱਪੜਿਆਂ ਨੂੰ ਹੱਥ ਲਾਉਣ ਦਿੱਤਾ ਸੀਗਾ। ਜੇ ਤੂੰ ਇਹੀ ਕੰਮ ਕਰਾਉਣਾ ਸੀ, ਲਿਆਂਦੀ ਕਾਸ ਤੋਂ ਸੀਗੀ?
ਉਹ ਚੱਲ ਕੋਈ ਨੀ, ਨਿਆਣੀ ਆ, ਫਿਰ ਕੀ ਹੋ ਗਿਆ ਜੇ ਰਲ ਮਿਲ ਕੇ ਕੰਮ ਕਰ ਲੈਂਦੇ ਨੇਗੇ।
ਤੈਨੂੰ ਤਾਂ ਹਰ ਇੱਕ ਗੱਲ ਤੇ ਉਹ ਨਿਆਣੀ ਦਿੰਦੀ ਹੈਗੀ। ਅੱਛਾ, ਵਿਆਹ ਕੇ ਆ ਗਈ, ਹਜੇ ਵੀ ਉਹ ਨਿਆਣੀ ਹੈਗੀ। ਕੰਮ ਤਾਂ ਹੁਣ ਅਗਲੀ ਆਪ ਕਰ ਹੀ ਸਕਦੀ ਹੈ।
ਉਹ ਕੰਮ ਤਾਂ ਫਿਰ ਕਰੀ ਤਾਂ ਜਾਂਦੀ ਆ, ਹੋਰ ਕੀ ਕਰੇ ਉਹ?
ਚੱਲ ਤੈਨੂੰ ਤਾਂ ਕੱਲਾ ਬੋਲਣਾ ਹੀ ਆਉਂਦਾ ਹੈਗਾ ਵੀ ਉਹਨੂੰ ਨਾ ਕੋਈ ਮਾੜਾ ਕਹਿ ਜੇ।
ਆਪਣੀ ਜਵਾਕ ਨੇ, ਫਿਰ ਕਿੱਡੀ ਗੱਲ ਹੈਗੀ।
ਜਵਾਕ ਨੇ ਫਿਰ ਬੰਦਾ ਕੰਮ ਤਾਂ ਕਰ ਸਕਦਾ, ਉਹਨੇ ਤਾਂ ਕੰਮ ਤੇ ਜਾਣਾ, ਉਹਨੂੰ ਕਹਿੰਦੀ ਤੂੰ ਕੱਪੜੇ ਕੱਢ ਜਾ।
ਉਹ ਇੰਨਾ ਨਾ ਲੱਗਾ ਕਰ, ਫਿਰ ਕਿੱਡੀ ਗੱਲ ਹੈ, ਕਿਉਂ ਘਰ ਚੱਕ ਰੱਖਿਆ ਤੇ ਸਿਰ ਤੇ।
ਘਰ ਚੱਕ ਰੱਖਿਆ ਨਾਲੇ ਹੋਰ ਵੀ ਬੰਦਾ ਇੱਕ ਕੰਮ ਤਾਂ ਆਪ ਕਰ ਲੇ।
ਬਾਹਲਾ ਬੋਲਦੀ ਆ, ਹਰ ਵਕਤ ਦਿਮਾਗ ਖਾ ਖਾਈ ਜਾਊਗੀ।
ਵੀ ਬਸ ਰੋਟੀ ਟੁੱਕ ਕਰਨਾ ਵੀ ਔਖਾ ਹੈਗਾ।
ਇੱਥੇ ਨਹੀਂ ਚੱਲਣਾ, ਬਾਹਰ ਫਿਰ ਭਕਾਈ ਹੁੰਦੀ।
ਇਹਨਾਂ ਨੂੰ ਤਾਂ ਫੇਰ ਲਓ ਬਸ। ਪਤਾ ਨਹੀਂ ਰੋਟੀ ਪਾਣੀ ਬਣਾਇਆ, ਪਤਾ ਨਹੀਂ ਨਾ ਹਜੇ।
ਬੇਅੰਤ ਵੀ ਨਹੀਂ ਆਇਆ ਹੈਗਾ ਜੀ ਅੱਜ, ਇੰਨਾ ਲੇਟ ਹੋ ਗਿਆ।
ਹੋਰ ਅੱਜ ਉਹਨੇ ਵੀ ਕਵੇਲਾ ਕਰਤਾ।
ਹੋਰ ਆ ਗਿਆ ਲੈ।
ਲੈ ਆ ਗਿਆ, ਆ ਗਿਆ ਪੁੱਤ ਕੰਮ ਤੋਂ।
ਹਾਂ ਮਾਤਾ, ਆ ਗਏ।
ਚੱਲ
ਕੰਮ ਵਾਲਾ ਸੀ ਅੱਜ ਤਾਂ, ਉਹ ਅੱਜ ਕੰਮ ਹੀ ਵਾਲਾ ਸੀ ਬਾਪੂ ਯਾਰ।
ਕਿਵੇਂ ਲੇਟ ਜਾ ਹੋ ਗਿਆ ਬਾਲਾ?
ਚੱਲ ਮੈਂ ਮਾੜਾ ਜਿਹਾ ਫਰੈਸ਼ ਜਿਹਾ ਹੋ ਜਾ ਬਾਪੂ।
ਕੋਈ ਨਹੀਂ, ਕਰ ਲਾ ਰੈਸਟ।
ਬਹਿ ਜਾ ਪੁੱਤ ਤੂੰ।
ਉਹ ਬਸ ਮਾਤਾ, ਥੱਕਿਆ ਹੋਇਆ ਗਾ।
ਦੇਖ ਲਾ, ਉਹਦੇ ਪਿੱਛੇ ਲੱਗ ਕੇ ਹੁਣ ਕੋਲੇ ਵੀ ਨਹੀਂ ਬਹਿੰਦਾ, ਪੁੱਛਣਾ ਤਾਂ ਦੂਰ ਦੀ ਗੱਲ ਹੈਗੀ।
ਉਹ ਤੈਨੂੰ ਵੀਹ ਵਾਰੀ ਤਾਂ ਸਮਝਾਇਆ ਵੀ ਹੁਣ ਜ਼ਮਾਨਾ ਹੋਰ ਹੋ ਗਿਆ, ਇੰਨਾ ਹਿਸਾਬ ਨਾਲ ਚੱਲਣਾ ਪਊਗਾ, ਤੂੰ ਕਿਹੜਾ ਮੰਨਦੀ ਹੈਗੀ ਜਮ।
ਤੂੰ ਤਾਂ ਇਹੀ ਕਹਿ ਕੇ ਟਾਲ ਦਿੰਨਾਗਾ, ਉਹਨੇ ਤਾਂ ਪਿੱਛੇ ਲੱਗਣਾ ਹੀ ਸੀਗਾ, ਤੂੰ ਵੀ ਪਿੱਛੇ ਲੱਗ ਗਿਆ ਹੁਣ।
ਉਹ ਪਿੱਛੇ ਲੱਗਣ ਵਾਲੀ ਕਿਹੜੀ ਗੱਲ ਹੈਗੀ, ਤੂੰ ਕਿਉਂ
ਬਸ ਤੇਰੇ ਨਾਲ ਤਾਂ ਬੋਲਣ ਵਾਲਾ ਹੀ ਮਾੜਾ ਹੈਗਾ।
ਆਸੇ ਹਰ ਵਕਤ ਤੈਨੂੰ ਉਹੀ ਗੱਲਾਂ ਬਸ ਉੱਥੇ ਹੀ ਲੈ ਆਉਣੀਆਂ ਘੋੜਾ ਦੱਬ ਕੇ।
ਤੂੰ ਤਾਂ ਮੇਰੇ ਪੱਖ 'ਚ ਕਦੇ ਬੋਲਿਆ ਹੀ ਨਾ ਕਰ, ਤੈਨੂੰ ਤਾਂ ਉਹਨਾਂ ਦਾ ਹੀ ਪੱਖ ਲੈਣਾ ਆਉਂਦਾ ਹੈਗਾ।
ਉਹ ਤੇਰੇ ਨਾਲ ਕਿਹੜਾ ਸਿਰ ਭਕਾਈ ਕਰੇ, ਤੂੰ ਤਾਂ ਹਰ ਵਕਤ ਨਾ ਬਸ ਦਿਮਾਗ ਹੀ ਖਾਈ ਜਾਂਦੀ ਹੈਗੀ।
ਚੱਲ ਮੈਂ ਤਾਂ ਦਿਮਾਗ ਹੀ ਖਾਨੀ ਆਂਗੀ,
ਦੋ ਮਿੰਟ ਐਂ ਵੀ ਟਿਕ ਕੇ ਬਹਿ ਬਸ ਬੜਬੜੋ ਕਰੀ ਜਾਂਦੀ।
ਜੇ ਇਹਨਾਂ ਨੂੰ ਕਹਿ ਦੋ ਕੁਛ ਤਾਂ।
ਹਾਂਜੀ।
ਸਿਮਰ, ਐਂ ਕਰ, ਚਾਹ ਲਿਆ ਵਧੀਆ ਜੀ ਬਣਾ ਕੇ।
ਹੁਣ ਤਾਂ ਤੁਸੀਂ ਪੀ ਕੇ ਹਟੇ ਸੀ।
ਉਹ ਯਾਰ, ਉਹਦਾ ਨਹੀਂ ਸਵਾਦ ਆਇਆ ਪੀਣ ਦਾ, ਤੂੰ ਆਪਣੇ ਵਾਲੀ ਲਿਆ ਬਣਾ ਕੇ ਵਧੀਆ ਜੀ।
ਚਲ ਠੀਕ ਆ, ਹੁਣੀ ਬਣਾ ਕੇ ਲੈ ਕੇ ਆਈ। ਆ ਲਓ ਜੀ।
ਆ ਜਾ, ਬਹਿ ਜਾ ਤੂੰ ਵੀ ਇੱਧਰ।
ਕੀ ਕਰੀ ਜਾਂਦੇ ਹੋ ਫੋਨ ਤੇ?
ਉਹ ਬਸ ਇਹਦਾ ਕੰਮ ਕਾਰ ਆਏ ਦੇ ਸੀਗੇ। ਵੈਸੇ ਆਪਣਾ ਆਹ ਤਰੀਕਾ ਵਧੀਆ ਸ਼ਾਮ ਨੂੰ ਚਾਹ ਪੀਣ ਦਾ।
ਤਾਂ ਹੀ ਤੁਹਾਨੂੰ ਮੈਂ ਦੱਸਿਆ ਸੀ ਵੀ ਆਪਾਂ ਇੱਦਾਂ ਹੀ ਕਰਿਆ ਕਰਾਂਗੇ।
ਪਹਿਲਾਂ ਤਾਂ ਜਦੋਂ ਮੈਂ ਪੀਜੀ ਹੁੰਦਾ ਸੀਗਾ, ਤੂੰ ਵਿਹਲੀ ਬੈਠੀ ਰਹਿੰਦੀ ਸੀਗੀ। ਜਦੋਂ ਤੂੰ ਵਿਹਲੀ ਹੁੰਦੀ ਸੀ, ਮੈਂ ਕੋਈ ਕੰਮ ਕਰੀ ਜਾਂਦਾ ਸੀਗਾ।
ਸਹੀ ਗੱਲ ਆ, ਆਪਾਂ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ ਸੀ ਇੱਕ ਦੂਜੇ ਨਾਲ ਸਪੈਂਡ ਕਰਨ ਦਾ।
ਆਹ ਟਾਈਮ ਬਹੁਤ ਵਧੀਆ ਹੈਗਾ।
ਉਹ ਤਾਂ ਹੈ।
ਨਾਲੇ ਤਾਂ ਆਪਾਂ ਗੱਲਾਂ ਕਰ ਲੈਂਦੇ ਹਾਂ ਦੋ ਚਾਰ ਪਿਆਰ ਦੀਆਂ।
ਇਸੇ ਬਹਾਨੇ ਮੈਂ ਤੁਹਾਡੇ Song ਵੀ ਸੁਣ ਲਿਆ ਕਰੂੰਗੀ, ਜਿਹੜੇ ਅੱਗੇ ਸੁਣਾਉਂਦੇ ਹੁੰਦੇ ਸੀ। ਹੁਣ ਤਾਂ ਕਿੰਨਾ ਟਾਈਮ ਹੋ ਗਿਆ, ਤੁਸੀਂ ਕਦੇ Song ਨਹੀਂ ਸੁਣਾਇਆ ਮੈਨੂੰ।
ਹਾਂ ਜ਼ਰੂਰ, ਉਹ ਤਾਂ ਸੁਣਾਈ ਕਰਾਂਗੇ। ਆਹ ਬਹੁਤ ਵਧੀਆ ਟਾਈਮ ਹੈਗਾ।
ਸੁਣਾਓ ਫਿਰ।
ਕਿਹੜਾ ਸੁਣਾਵਾਂ ਦੱਸ ਫਿਰ।
ਅੱਗੇ ਤਾਂ ਬਿਨਾਂ ਕਹੇ ਸੁਣਾ ਦਿੰਦੇ ਹੁੰਦੇ ਸੀ।
ਤੂੰ ਗੈਸ ਤਾਂ ਕਰ ਵੀ ਆਹ Song ਸੁਣਾਉਣਾ, ਉਹ ਵੀ ਸੁਣਾ ਦੂੰਗਾ।
ਅੱਜ ਤਾਂ ਮੈਂ ਤੁਹਾਡੀ ਪਸੰਦ ਦਾ ਸੁਣਨਾ ਹੈ।
ਮੇਰੀ ਪਸੰਦ ਦਾ ਮੇਰੀ ਪਸੰਦ ਦਾ ਤਾਂ ਉਹ ਹੈਗਾ, ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ। ਇਹ ਸੁਣਾਵਾਂ?
ਹਾਂ, ਸੁਣਾਓ।
ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ, ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂਗੇ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ।
ਵਾਹ, ਘੈਂਟ।
ਵਧੀਆ ਲੱਗਿਆ? ਬਹੁਤ ਵਧੀਆ ਟਾਈਮ ਆ ਤਾਂ।
ਚਲੋ ਹੁਣ ਤਾਂ ਰੋਜ਼ ਇੱਦਾਂ ਹੀ Song ਸੁਣਿਆ ਕਰੂੰਗੀ ਮੈਂ।
ਕੱਲ੍ਹ ਨੂੰ ਫਿਰ ਆਪਾਂ ਸੁਣਾਵਾਂਗੇ ਸਿੱਧੂ ਮੂਸੇ ਵਾਲੇ ਦਾ।
ਠੀਕ ਹੈ।
ਚਾਹ ਤੂੰ ਬਸ ਵਧੀਆ ਜੀ ਬਣਾ ਲਿਆ ਕਰਾਂਗੇ ਡੇਲੀ।
ਹਾਂ, ਉਹ ਤਾਂ ਹੈ, ਕੋਈ ਗੱਲ ਨਹੀਂ, ਮੈਂ ਪਹਿਲੇ ਹੀ ਬਣਾ ਕੇ ਰੱਖਿਆ ਕਰੂੰਗੀ।
ਹਾਂ, ਵਧੀਆ ਜੀ ਬਣਾ ਲਿਆ ਕਰ। ਬਾਕੀ ਕੱਲ੍ਹ ਨੂੰ ਮੈਂ ਬਿਸਕੁਟ ਲੈ ਕੇ ਆਉਂਗਾ ਵਧੀਆ।
ਲੈ ਆਇਓ।
ਤੇ
ਚਲੋ, ਜੇ ਮੰਮਾ ਨੇ ਦੇਖ ਲਿਆ ਤਾਂ ਬੋਲਣ ਲੱਗ ਜਾਣਗੇ, ਮੈਂ ਕੰਮ ਕਰ ਲਾਂ।
ਚੱਲ ਹਾਂ ਠੀਕ ਆ, ਚੱਲ ਆ ਲੈ ਜੀ ਗਲਾਸ ਜਿਹਾ ਨਾਲੇ।
ਦੇਖ ਕਿਵੇਂ ਖਿੜਖਿੜ ਦੰਦ ਕੱਢੀ ਜਾਂਦੇ ਨੇਗੇ।
ਇਹ ਤਾਂ ਮੈਂ ਦੱਸਦੀ ਹਾਂ ਪਤਾ, ਜਮਾ ਨਹੀਂ ਕੁਝ ਸੋਚਦੀ ਹੈਗੀ ਇਹ। ਨਾ ਇੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ, ਹੁਣ ਤੁਹਾਡਾ ਇਕੱਠੇ ਚਾਹਾਂ ਅ, ਬੈਠ ਕੇ ਪੀਣ ਦਾ ਟਾਈਮ ਹੈਗਾ? ਤੂੰ ਤਾਂ ਮੁੰਡੇ ਨੂੰ ਗੁਲਾਮ ਬਣਾ ਰੱਖਿਆ, ਗੁਲਾਮ। ਕਦੇ ਕਿਹੜੇ ਕੰਮ ਕਰਾਉਣੇ ਆ, ਕਦੇ ਕਿਹੜੇ ਉਹ ਤੋਂ।
ਕੀ ਕਿਹਾ ਬੇਬੇ? ਤੁਹਾਡੀ ਇਦਾਂ ਦੀ ਦੋਗਲੀ ਸੋਚ ਆ, ਮੈਂ ਕਦੇ ਨਹੀਂ ਸੋਚਿਆ ਸੀ। ਬੇਬੇ, ਇਹ ਸਭ ਕਿਉਂ? ਜਿਵੇਂ ਹਰਪ੍ਰੀਤ ਤੁਹਾਡੀ ਕੁੜੀ ਆ, ਮੈਂ ਵੀ ਤਾਂ ਕਿਸੇ ਦੀ ਕੁੜੀ ਆ, ਮੇਰੇ ਵੀ ਤਾਂ ਕੁਝ ਸੁਪਨੇ ਨੇ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਜਵਾਈ ਕੁੜੀ ਦੇ ਪਿੱਛੇ ਫਿਰੇ ਤਾਂ ਹੀਰਾ ਆ, ਜੇ ਬੇਅੰਤ ਮੇਰੇ ਨਾਲ ਕੰਮ ਕਰਾ ਦੇਵੇ ਤਾਂ ਉਹ ਗੁਲਾਮ ਆ। ਤੇ ਫਿਰ ਤੁਸੀਂ ਤਾਨੇ ਮਾਰਦੇ ਹੋ ਕਿ ਜੋਰੂ ਦਾ ਗੁਲਾਮ ਆ। ਉਹ ਕਿਹੜਾ ਕਿਸੇ ਬਗਾਨੀ ਨਾਲ ਕੰਮ ਕਰਾਉਂਦਾ, ਮੇਰੇ ਨਾਲ ਹੀ ਕਰਾਉਂਦਾ। ਫਿਰ ਕੀ ਹੋ ਗਿਆ ਜੇ ਕਰਾਤਾ? ਮੈਂ ਇਹ ਸਭ ਤੁਹਾਨੂੰ ਕਹਿਣਾ ਨਹੀਂ ਚਾਹੁੰਦੀ ਸੀ, ਪਰ ਤੁਸੀਂ ਨਾ ਮੈਨੂੰ ਮਜਬੂਰ ਕਰ ਦਿੱਤਾ।
ਪੁੱਤ, ਮੈਨੂੰ ਮਾਫ ਕਰ ਦੇ। ਮੈਨੂੰ ਐਵੇਂ ਸੀ ਮੇਰਾ ਜਮਾਈ ਮੇਰੀ ਕੁੜੀ ਪਿੱਛੇ ਲੱਗਿਆ ਰਹੇ ਤੇ ਮੇਰਾ ਮੁੰਡਾ ਮੇਰੇ ਪਿੱਛੇ ਹੀ ਲੱਗਿਆ ਰਹੇ। ਪੁੱਤ, ਮੈਂ ਭੁੱਲ ਗਈ ਸੀਗੀ ਵੀ ਤੇਰੇ ਵੀ ਕੋਈ ਸੁਪਨੇ ਨੇਗੇ, ਮੈਨੂੰ ਮਾਫ ਕਰ ਦੇ।
ਨਾ ਬੇਬੇ, ਤੁਸੀਂ ਮੇਰੇ ਤੋਂ ਵੱਡੇ ਹੋ, ਇਦਾਂ ਨਾ ਕਹੋ। ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਉਹੀ ਬਹੁਤ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ, ਬਹੁਤ ਘੈਂਟ ਘੈਂਟ ਵੀਡੀਓ ਪਈਆਂ ਨੇ। ਬਾਕੀ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਪਹਿਲਾ ਹੈਗਾ ਜੀ ਮਨਮੋਹਨ ਸਿੱਧੂ, ਨਤੀਸ਼ਾ ਜਿੰਦਲ, ਦੀਪ ਦੀਪਕ ਜਿੰਦਲ, ਜਸਵਿੰਦਰ ਸਿੰਘ, ਗੁਰਲੀਨ ਕੌਰ ਦਿਓਲ ਤੇ ਪਿੰਡਾਂ ਦੇ ਰਾਜੇ ਕਮਲਪ੍ਰੀਤ ਕੌਰ, ਤਰਨਵੀਰ ਸਿੰਘ ਚੱਠਾ, ਦੁਲਟ ਟੀਵੀ, ਲਵਪ੍ਰੀਤ ਕੌਰ ਚੀਮਾ, ਸੋਨੀ ਜੈਤੋ, ਦੀਪ ਕੌਰ, ਇੰਟਰਟੇਨਮੈਂਟ ਆਰਟਿਸਟ ਕੁਲਵਿੰਦਰ ਕੌਰ ਤੇ ਜੋਤ ਸੇਖੋਂ। ਇਹਨੇ ਜੀ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਜਿਹੜੇ ਨਣਦ ਭਰਜਾਈ ਦੇ ਪਾਰਟ ਨੇ ਉਹ ਦੁਬਾਰਾ ਆਪਾਂ ਸ਼ੂਟ ਕਰ ਰਹੇ ਹਾਂ ਤੇ ਆਉਣਗੇ ਕੰਟੀਨਿਊ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਤੇ ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।
ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। Thank you, ਧੰਨਵਾਦ ਸਾਰਿਆਂ ਦਾ।
ਤੇ ਮੇਰਾ ਮੁੰਡਾ ਮੇਰੇ ਪਿੱਛੇ ਹੀ ਲੱਗਿਆ ਰਹੇ। ਮੈਂ ਮੈਨੂੰ ਤਾਂ ਐ
ਸਮਝ ਨਹੀਂ ਆਉਂਦੀ, ਜੇ ਜਵਾਈ ਕੁੜੀ ਦੇ ਪਿੱਛੇ ਫਿਰੇ ਤਾਂ ਹੀਰਾ ਆ, ਜੇ ਪੁੱਤ ਨੂੰਹ ਦੇ ਅੱਗੇ ਫਿਰੇ ਤਾਂ ਹਾਏ।
ਲੈ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਬੇਬੇ।
ਟਾਈਮ ਬਾਅਦ ਗੇੜਾ ਮਾਰਿਆ ਪ੍ਰਾਹੁਣਿਆ।
ਬਸ ਤੈਨੂੰ ਪਤਾ ਹੀ ਹੈ ਕੰਮਾਂ ਕਾਰਾਂ ਦਾ।
ਅੱਛਾ, ਫਸਲ ਬਾੜ ਤਾਂ ਠੀਕ ਹੈ।
ਹੂੰ ਹਾਂ, ਬੜਾ ਠੀਕ ਹੈ।